ਆਪਾਂ ਬੁੱਕ 'ਚ ਵੀ ਲਿਖਾਵਾਂਗੇ। ਸਭ ਕੋਲੇ ਸਿਰ ਹੁੰਦਾ ਏ, ਸਭ ਦੇ ਸਿਰ ਸੱਤ ਨਹੀਂ ਹੁੰਦੀ। ਸਭ ਕੋਲੇ ਹੁੰਦੇ ਲੀੜੇ, ਸਭ ਕੋਲੇ ਪੱਤ ਨਹੀਂ ਹੁੰਦੀ। ਸਭ ਕੋਲੇ ਇੱਕ ਦੁੱਖ ਐਸਾ, ਜੋ ਦਿਲ ਵਿੱਚ ਦੱਬ ਨਹੀਂ ਹੁੰਦਾ। ਸਭ ਕੋਲੇ ਸਭ ਨਹੀਂ ਹੁੰਦਾ, ਸਭ ਕੋਲੇ ਸਭ ਨਹੀਂ ਹੁੰਦਾ। ਸਭ ਕੋਲੇ ਸਭ ਨਹੀਂ ਹੁੰਦਾ, ਸਭ ਕੋਲੇ ਸਭ ਨਹੀਂ ਹੁੰਦਾ। ਸਭ ਖੁਦ ਨੂੰ ਰਾਜਾ ਕਹਿੰਦੇ, ਸਭ ਕੋਲੇ ਠਾਠ ਨਹੀਂ ਹੁੰਦੇ। ਸਭ ਦੇ ਘਰ ਪੋਥੀ ਹੁੰਦੀ, ਸਭ ਕੋਲੋਂ ਪਾਠ ਨਹੀਂ ਹੁੰਦੇ। ਸਭ ਕੋਲੇ ਸਭ ਹੁੰਦਿਆਂ ਵੀ ਸੁੱਖ ਤਾਈਓਂ ਲੱਭ ਨਹੀਂ ਹੁੰਦਾ। ਸਭ ਕੋਲੇ ਸਭ ਨਹੀਂ ਹੁੰਦਾ, ਸਭ ਕੋਲੇ ਸਭ ਨਹੀਂ ਹੁੰਦਾ। ਸਭ ਕੋਲੇ ਸਭ ਨਹੀਂ ਹੁੰਦਾ, ਸਭ ਕੋਲੇ ਸਭ ਨਹੀਂ ਹੁੰਦਾ। ਸਭ ਕੋਲੇ ਰੰਗ ਹੁੰਦੇ ਨੇ, ਸਭ ਕੋਲੇ ਅੱਖ ਨਹੀਂ ਹੁੰਦੀ। ਸਭ ਲੋਕੀ ਇੱਜ਼ਤ ਚਾਹੁੰਦੇ, ਪਰ ਸਭ ਤੋਂ ਖੱਟ ਨਹੀਂ ਹੁੰਦੀ। ਸਭ ਕੁਝ ਵੱਖਰਾ ਹੀ ਚਾਹੁੰਦੇ, ਵੱਖਰਾ ਕਰਤੱਬ ਨਹੀਂ ਹੁੰਦਾ। ਸਭ ਕੋਲੇ ਸਭ ਨਹੀਂ ਹੁੰਦਾ, ਸਭ ਕੋਲੇ ਸਭ ਨਹੀਂ ਹੁੰਦਾ। ਸਭ ਕੋਲੇ ਦਿਲ ਹੁੰਦਾ ਏ, ਹਰ ਦਿਲ ਤੋਂ ਪਿਆਰ ਨਹੀਂ ਹੁੰਦਾ। ਬੜਿਆਂ ਕੋਲ ਘਰ ਹੁੰਦੇ ਨੇ, ਹਰ ਘਰ ਪਰਿਵਾਰ ਨਹੀਂ ਹੁੰਦਾ। ਸੰਗੀਆਂ ਦਾ ਸਾਥ ਨਿਭਾਵੋ, ਸੰਗੀਆਂ ਦਾ ਸਾਥ ਨਿਭਾਵੋ, ਸਾਥ ਕੋਈ ਜੱਬ ਨਹੀਂ ਹੁੰਦਾ। ਸਭ ਕੋਲੇ ਸਭ ਨਹੀਂ ਹੁੰਦਾ, ਸਭ ਕੋਲੇ ਸਭ ਨਹੀਂ ਹੁੰਦਾ। ਕਹਿੰਦੇ ਪਿੰਡ ਪੁੰਡ ਜਿਹਾ ਛੱਡ ਕੇ ਪੈਸਾ ਤਾਂ ਖੂਬ ਕਮਾਇਆ। ਸਭ ਕੋਲੇ ਦਮੜੀ ਆ ਗਈ, ਸਭ ਨੇ ਸਕੂਨ ਗਵਾਇਆ। ਜਦ ਸਿਰ ਤੇ ਜਿੰਮਾ ਹੋਵੇ, ਜਦ ਸਿਰ ਤੇ ਜਿੰਮਾ ਹੋਵੇ, ਫੇਰ ਪਿੱਛੇ ਪੱਬ ਨਹੀਂ ਹੁੰਦਾ। ਸਭ ਉੱਤੋਂ ਦਾਅਵਾ ਕਰਦੇ, ਉਂਝ ਕੁਝ ਵੀ ਛੱਡ ਨਹੀਂ ਹੁੰਦਾ। ਸਭ ਕੋਲੇ ਸਭ ਨਹੀਂ ਹੁੰਦਾ, ਸਭ ਕੋਲੇ ਸਭ ਨਹੀਂ ਹੁੰਦਾ। ਖਾਬਾਂ ਨੂੰ ਪੂਰਾ ਕਰਕੇ ਬੰਦੇ ਨਹੀਂ ਪੂਰੇ ਹੁੰਦੇ। ਕੁਝ ਨਾ ਕੁਝ ਥੁੜ ਜਾਂਦਾ ਏ, ਕੁਝ ਖਾਬ ਅਧੂਰੇ ਹੁੰਦੇ। ਕਦੇ ਆਪਾਂ ਯਤਨ ਨਹੀਂ ਕਰਦੇ, ਕਦੇ ਕਦੇ ਸਬੱਬ ਨਹੀਂ ਹੁੰਦਾ। ਸਭ ਕੋਲੇ ਸਭ ਨਹੀਂ ਹੁੰਦਾ, ਸਭ ਕੋਲੇ ਸਭ ਨਹੀਂ ਹੁੰਦਾ। ਸਭ ਲੋਕੀ ਸ਼ੋਹਰਤ ਚਾਹੁੰਦੇ, ਸਭ ਕੋਲੇ ਸਬਰ ਨਹੀਂ ਹੁੰਦਾ। ਜਦ ਸ਼ੋਹਰਤ ਕੋਲ ਨਹੀਂ ਰਹਿੰਦੀ, ਉਦੋਂ ਕੋਈ ਮਗਰ ਨਹੀਂ ਹੁੰਦਾ। ਜੱਗ ਆਪਾਂ ਨੂੰ ਛੱਡ ਦਿੰਦਾ, ਜੱਗ ਦਾ ਮੋਹ ਛੱਡ ਨਹੀਂ ਹੁੰਦਾ। ਸਭ ਕੋਲੇ ਸਭ ਨਹੀਂ ਹੁੰਦਾ, ਸਭ ਕੋਲੇ ਸਭ ਨਹੀਂ ਹੁੰਦਾ। ਸਭ ਕੋਲੇ ਰੂਹ ਹੁੰਦੀ ਐ, ਪਰ ਰੂਹ ਦਾ ਗਿਆਨ ਨਹੀਂ ਹੁੰਦਾ। ਜਿਨ੍ਹਾਂ ਕੋਲ ਗਿਆਨ ਹੁੰਦਾ ਏ, ਸਭ ਤੋਂ ਹੀ ਧਿਆਨ ਨਹੀਂ ਹੁੰਦਾ। ਮਾਲਕ ਦੀ ਕਿਰਪਾ ਤੋਂ ਬਿਨ ਕਦੇ ਯਾਰ ਰੱਬ ਨਹੀਂ ਹੁੰਦਾ। ਸਭ ਕੋਲੇ ਸਭ ਨਹੀਂ ਹੁੰਦਾ, ਸਭ ਕੋਲੇ ਸਭ ਨਹੀਂ ਹੁੰਦਾ, ਸਭ ਕੋਲੇ ਸਭ ਨਹੀਂ ਹੁੰਦਾ, ਸਭ ਕੋਲੇ ਸਭ ਨਹੀਂ ਹੁੰਦਾ। ਬਹੁਤ ਮਿਹਰਬਾਨੀ, ਸ਼ੁਕਰੀਆ।